Welcome YouTube channel. I hope ਤੁਸੀਂ ਸਾਰੇ ਠੀਕ ਹੋਵੋਗੇ। ਤੁਸੀਂ ਮੇਰੀ ਪਿਛਲੀ ਵੀਡੀਓਜ਼ ਨੂੰ ਬਹੁਤ ਪਿਆਰ ਕਰ ਰਹੇ ਹੋ, ਉਹਦੇ ਲਈ ਸ਼ੁਕਰੀਆ। ਭੈਣਾਂ ਨੇ ਕਿਹਾ ਸੀ ਹੈਵੀ ਸ਼ਾਲ ਤਾਂ ਅਸੀਂ ਵੇਖ ਲਿਆ, ਸਾਨੂੰ ਕੋਈ ਪੱਲਿਆਂ ਤੇ ਜਿਨ੍ਹਾਂ ਦੇ ਕੰਮ ਹੋਵੇ ਉਹ ਸ਼ਾਲ ਦਿਖਾਓ। ਲਓ ਜੀ, ਜਿਹੜੇ ਅੱਜ ਸ਼ਾਲ ਲੈ ਕੇ ਆਏ ਆ, ਇਹ ਵੀ ਪਿਓਰ ਦੇ ਸ਼ਾਲ ਆ। ਇਹ ਜਿਹੜਾ ਉਸ ਦਿਨ ਸ਼ਾਲ ਸੀ, ਇੱਕ ਇਹ ਸ਼ਾਲ ਸੀ ਤੇ ਭੈਣਾਂ ਕਹਿੰਦੀਆਂ ਸੀ ਤੁਸੀਂ ਸਾਨੂੰ ਹੈਵੀ ਸ਼ਾਲ ਤਾਂ ਬਹੁਤ ਦਿਖਾਤੇ। ਆ ਵੇਖੋ ਕਿੰਨੇ ਸੋਹਣੇ ਲੱਗਦੇ, ਤੁਸੀਂ ਕੋਈ ਵੀ ਲੈ ਸਕਦੇ ਹੋ ਕਿਉਂਕਿ ਇਹਨਾਂ ਤੇ ਕੋਈ ਵੀ ਇਦਾਂ ਨਹੀਂ ਹੁੰਦਾ ਇਹ ਮੇਰਾ ਉਹਦਾ। ਸ਼ਾਲ ਚੱਕੋ ਤੇ ਲਓ, ਇੱਕ ਸ਼ਾਲ ਲਓ ਤੇ ਕਿੰਨੇ ਜਾਣੇ ਲੈ ਸਕਦੇ ਆ ਆਪਾਂ ਸ਼ਾਲ 'ਚ। ਤੇ ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ, ਫਿਰ ਹੀ ਤੁਸੀਂ ਮੇਰੀਆਂ ਵੀਡੀਓ ਵੇਖ ਪਾਓਗੇ। ਚੈਨਲ ਵੀ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ ਉੱਪਰ ਵੀ ਆਪਣਾ ਚੈਨਲ, ਉੱਥੇ ਵੀ ਤੁਸੀਂ ਜ਼ਰੂਰ ਵਿਜ਼ਿਟ ਕਰੋ। ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਇਹ ਸ਼ਾਲ। ਇਹ ਕਲਰ ਵੇਖੋ, ਕੰਮ ਵੇਖੋ। ਹੁਣ ਮੈਂ ਜਿਹੜੇ ਮੈਂ ਸ਼ਾਲ ਲੈ ਕੇ ਆਈ ਹਾਂ ਨਾ, ਇਹ ਸ਼ਾਲ ਹੈਗਾ ਪੱਲਿਆਂ ਤੇ ਕੰਮ। ਆਹ ਵੇਖੋ, ਬੜਾ ਨਵਾਂ ਜਿਹਾ ਕਲਰ ਆ ਇਹ। ਇਹਦੇ ਫੁੱਲ ਪੱਲਿਆਂ ਤੇ ਹੈਵੀ ਕੰਮ ਹੋਇਆ ਵਾ। ਕਈ ਭੈਣਾਂ ਨੂੰ ਫੁੱਲ ਹੈਵੀ ਸ਼ਾਲ ਨਹੀਂ ਚੰਗੇ ਲੱਗਦੇ, ਉਹਨਾਂ ਨੂੰ ਹੁੰਦਾ ਲਾਈਟ ਵੇਟ ਹੋਵੇ ਪਰ ਪੱਲਿਆਂ ਤੇ ਕੁਛ ਨਾ ਕੁਛ ਹੋਵੇ। ਇਹ ਵੇਖੋ ਕਿੱਡੇ ਸੋਹਣੇ ਲੱਗਦੇ ਨੇ ਸ਼ਾਲ। ਇਹ ਤੁਸੀਂ ਲਏ ਹੋਣ ਤੇ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਆ। ਲਾਈਟ ਵੇਟ ਆ, ਇਹਦੇ ਚਾਰੇ ਪਾਸੇ ਪੱਲਿਆਂ ਤੇ ਇਹੀ ਹੀ ਡਿਜ਼ਾਈਨ ਆ। ਤੁਹਾਨੂੰ ਮੈਂ ਨੇੜੋਂ ਵੀ ਚੈੱਕ ਕਰਵਾ ਦਿੰਦੀ ਆ। ਡਰਾਈ ਕਲੀਨ ਹੁੰਦੇ ਸ਼ਾਲ ਜੀ। ਆਹ ਵੇਖੋ ਕਿੰਨਾ ਸੋਹਣਾ ਨੀਟ ਐਂਡ ਕਲੀਨ ਕੰਮ ਹੋਇਆ ਵਾ। ਕਲਰ ਵੇਖੋ ਇਹਦਾ, ਬਹੁਤ ਸੋਹਣਾ ਕਲਰ ਆ। ਆਹ ਕਲਰ 'ਚ ਨਹੀਂ ਤੁਸੀਂ ਸ਼ਾਲ ਵੇਖੇ ਹੋਣਗੇ। ਕਿਸੇ ਨੇ ਫਿੱਕੇ ਸੂਟ ਨਾਲ ਲੈਣੇ ਆ, ਗੂੜ੍ਹੇ ਨਾਲ ਲੈਣੇ ਆ, ਕੁੜੀ ਨੇ ਲੈਣੇ ਆ, ਨੂੰਹ ਨੇ ਲੈਣੇ ਆ, ਸੱਸ ਨੇ ਲੈਣੇ, ਕਿਸੇ ਨੇ ਵੀ ਇਹ ਲੈਣੇ ਆ ਤੇ ਇਹਦਾ ਕੋਈ ਚੱਕਰ ਨਹੀਂ, ਕਿਉਂਕਿ ਜਿਹੜੇ ਇਹ ਸ਼ਾਲ ਆ ਨਾ ਹਰੇਕ ਸੂਟ ਨਾਲ ਹੀ ਆਪਣੇ ਰਲ ਜਾਂਦੇ ਆ। ਜਿਹੜੇ ਮੈਂ ਆਹ ਵੇਖੋ, ਇਹ ਜਿਹੜੇ ਸ਼ਾਲ ਆ ਡਾਰਕ ਸ਼ਾਲ ਆ ਤੇ ਇੰਸਟਾਗ੍ਰਾਮ ਉੱਪਰ ਆਪਣਾ Adakaari ਬਾਈ ਨੇਮ ਤੇ ਉੱਥੇ ਵੀ ਤੁਸੀਂ ਚੈਨਲ ਆਪਣਾ ਫੋਲੋ ਕਰੋ ਤੇ ਇਹ ਆਪਣਾ YouTube channel ਆ। ਜੇ ਕਿਸੇ ਭੈਣ ਨੇ ਮੰਗਵਾਉਣਾ, ਸਕਰੀਨ ਤੇ ਨੰਬਰ ਆ ਤੇ ਪਿਛਲੀਆਂ ਵੀਡੀਓ 'ਚ ਵੀ ਤੁਸੀਂ ਮੇਰੇ ਤੋਂ ਕੋਈ ਵੀ ਸੂਟ ਮੰਗਵਾ ਸਕਦੇ ਹੋ। ਜਿਵੇਂ ਸਪਨ ਦੇ ਸੂਟ ਉੱਪਰ ਦੀ ਸ਼ਾਲ ਲਈ ਹੁਣ ਆਹ ਵੇਖੋ ਜੀ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਪਿਓਰ ਦੇ ਸ਼ਾਲ ਆ ਆਪਣੇ। ਕੰਮ ਚੈੱਕ ਕਰਵਾਉਂਦੀ ਆ। ਵੇਖੋ ਜਰੀ ਦਾ ਕੰਮ ਹੋਇਆ ਵਾ। ਜਿਹੜੇ ਤਾਂ ਫੁੱਲ ਹੈਵੀ ਸ਼ਾਲ ਡਾਰਕ ਕਲਰ 'ਚ, ਉਹ ਤਾਂ ਵੇਖੋ ਜੀ ਆਪਾਂ ਨਹੀਂ ਲੈ ਸਕਦੇ, ਮੰਮਾ ਹੋਣੀ ਕੋਈ ਜ਼ਿਆਦਾ ਓਲਡ ਏਜ ਵਾਲੇ ਨਹੀਂ ਲੈ ਸਕਦੇ ਜਿਹੜੇ ਜ਼ਿਆਦਾ। ਤੇ ਆਹ ਵਾਲਾ ਹੁਣ ਯੰਗ ਏਜ, ਓਲਡ ਏਜ ਕੋਈ ਵੀ ਲੈ ਸਕਦੇ ਆ ਇਹ ਦੇ ਸ਼ਾਲ, ਕਿਉਂਕਿ ਸਦਾਬਹਾਰ ਸ਼ਾਲ ਆ। ਇੱਕ ਵਾਰੀ ਤੁਸੀਂ ਲੈ ਲਿਆ ਤਾਂ ਤੁਹਾਨੂੰ ਕਈ ਸਦੀਆਂ ਤੱਕ ਨਹੀਂ ਇਹੋ ਜਿਹੇ ਸ਼ਾਲ ਲੈਣੇ ਪੈਂਦੇ, ਕਿਉਂਕਿ ਇਹ ਜੇ ਤੁਸੀਂ ਕਰ ਲਏ ਤੇ ਇਹਦੇ 'ਚ ਕੋਈ ਵੀ ਇਦਾਂ ਦਾ ਨਹੀਂ ਇਸ਼ੂ ਰਹਿੰਦਾ ਵੀ ਉਹ ਵਾਲੇ ਉਹ ਵਾਲਾ ਕੋਈ ਵੀ ਕੁਛ। ਇਹ ਵੇਖੋ ਜਿਹੜੇ ਇਹ ਸ਼ਾਲ ਆ ਨਾ ਬਹੁਤ ਜ਼ਿਆਦਾ ਸੋਹਣੇ ਆ। ਇਹਦਾ ਕਲਰ ਚੈੱਕ ਕਰੋ, ਬਿਲਕੁਲ ਲਾਈਟ weight pure ਦੇ ਸ਼ਾਲ ਆ। ਮੈਂ ਤੁਹਾਨੂੰ ਚੈੱਕ ਕਰਵਾਉਂਦੀ ਆ। ਇਹ ਤੁਸੀਂ ਯੰਗ ਏਜ, ਓਲਡ ਏਜ ਕੋਈ ਵੀ ਲੇਡੀ ਇਹ ਸ਼ਾਲ ਲੈ ਸਕਦੀ ਹੈ। ਡਾਰਕ ਆ ਵੇਖੋ, ਜਿੱਦਾਂ ਮੇਰੇ ਆ ਸ਼ਾਲ ਲਿਆ ਵਾ ਡਾਰਕ, ਇਹਦੇ ਨਾਲ ਲਾਈਟ ਵੀ ਅੱਛਾ ਲੱਗਦਾ, ਲਾਈਟ ਨਾਲ ਵੀ ਲੈ ਸਕਦੇ ਹੋ। ਡਾਰਕ ਨਾਲ ਤਾਂ ਫਿਰ ਬਹੁਤ ਹੀ ਸੋਹਣੇ ਉੱਭਰ ਕੇ ਆਉਂਦੇ, ਜਿੱਦਾਂ ਫੁਲਕਾਰੀ ਦਾ ਕੰਮ ਹੋਵੇ। ਕੰਮ ਚੈੱਕ ਕਰੋ, ਬਹੁਤ ਨੀਟ ਐਂਡ ਕਲੀਨ ਕੰਮ ਹੋਇਆ ਵਾ ਇਹਨਾਂ ਸ਼ਾਲਾਂ ਉੱਪਰ।
ਇਹ ਕਲਰ ਵੀ ਬਹੁਤ ਅੱਛੇ ਆ। ਆਹ ਸ਼ਾਲ ਤਾਂ ਛੱਡਣ ਵਾਲਾ ਨਹੀਂ ਜੀ। ਜੇ ਕਿਸੇ ਵੀ ਭੈਣ ਨੇ ਇਹ ਸ਼ਾਲ ਲੈਣਾ ਤੇ ਤੁਸੀਂ ਮੇਰੇ ਤੋਂ ਲੈ ਸਕਦੇ ਹੋ। ਵੇਖੋ, ਜਿਹੜਾ ਤੁਹਾਨੂੰ ਆਪਾਂ ਵੀਡੀਓ 'ਚ ਵਿਖਾਵਾਂਗੇ, ਸੇਮ ਤੁਹਾਡੇ ਘਰ ਤੱਕ ਉਹੀ ਕੋਰੀਅਰ ਆਊਗਾ। ਆਪਾਂ ਕੋਈ ਵੀ ਇਦਾਂ ਨਹੀਂ ਕਰਾਂਗੇ ਵੀਡੀਓ 'ਚ ਕੁਝ ਹੋਰ ਦਿਖਾ ਰਹੇ ਆ, ਭੇਜ ਤੁਹਾਨੂੰ ਕੁਝ ਹੋਰ ਰਹੇ ਆ। ਆਪਣਾ ਇਦਾਂ ਦਾ ਕੋਈ ਕੰਮ ਨਹੀਂ। ਤੇ ਇੱਕ ਰਿਕੁਐਸਟ ਹੈ ਜੀ, ਆਪਾਂ ਵਿਦਆਊਟ ਪੇਮੈਂਟ ਕਿਸੇ ਦੀ ਕੋਈ ਵੀ ਸੂਟ ਹੋਲਡ ਨਹੀਂ ਰੱਖਾਂਗੇ। ਪੇਮੈਂਟ ਆਊਗੀ ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਊਗਾ। ਇਹ ਵੇਖੋ ਜੀ, ਆ ਵੇਖੋ, ਪ੍ਰਾਈਸ ਪੁੱਛਣ ਲਈ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਆ ਵੇਖੋ, ਬਹੁਤ ਸੋਹਣੇ ਕਲਰ ਆ। ਕੋਈ ਵੀ ਤੁਹਾਨੂੰ ਮੈਂ ਦੱਸਿਆ ਵੀ ਇਹਨਾਂ ਦਾ ਤਾਂ ਕੋਈ ਇਸ਼ੂ ਨਹੀਂ ਹੁੰਦਾ ਕਿਹਨੇ ਲੈਣਾ ਕਿਹਨੇ ਨਹੀਂ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਤੇ ਇੱਕ ਆਹ ਵਾਲਾ ਸ਼ਾਲ ਆ ਜੀ, ਇਹ ਵੀ ਬਹੁਤ ਉਸੇ ਕਲਰ ਕੇ ਸੇਮ ਕੰਮ ਆ, ਪਰ ਇਹਦਾ ਫੈਬਰਿਕ ਕਲਰ ਹੋਰ ਆ, ਬਹੁਤ ਸੋਹਣਾ। ਵੇਖੋ ਤੁਸੀਂ, ਚੈੱਕ ਕਰੋ ਕਿੱਡਾ ਸੋਹਣਾ ਬਣਿਆ। ਆ ਵੇਖੋ, ਦੋਵਾਂ ਦਾ ਇੱਕੋ ਇਹ ਜੀ ਕਲਰ ਅਲੱਗ-ਅਲੱਗ ਆ, ਪਰ ਪ੍ਰਿੰਟ ਦੋਵਾਂ ਦਾ ਸੇਮ ਆ। ਪਿਓਰ ਦੇ ਆ, ਲਾਈਟ ਵੇਟ। ਕੋਈ ਵੀ young age, old age lady ਕੋਈ ਵੀ ਸ਼ਾਲ ਸਾਡੇ ਤੋਂ ਲੈ ਸਕਦੇ ਆ। ਪਹਿਲਾਂ ਪੇਮੈਂਟ ਪਾਓ, ਫਿਰ ਆਪਾਂ ਤੁਹਾਨੂੰ ਸ਼ਾਲ ਇਹ ਦੇ ਦਾਂਗੇ। ਇਹਨਾਂ ਦਾ ਕੋਈ ਜ਼ਿਆਦਾ ਪ੍ਰਾਈਸ ਵੀ ਨਹੀਂ। ਜਿਹੜੇ ਸ਼ਾਲ ਆ, ਇਹ ਤੁਹਾਨੂੰ ਠੀਕ ਠੀਕ ਪ੍ਰਾਈਸ ਮਿਲ ਜਾਣਗੇ ਜੀ, ਕਿਉਂਕਿ ਵੇਖੋ ਜੀ, ਇਹ ਸ਼ਾਲ ਆ, ਨਾ ਇਹਦਾ ਸਟਿਚਿੰਗ ਦਾ ਕੰਮ ਆ ਨਾ ਕੁਛ ਆ। ਇੱਕ ਵਾਰੀ ਤੁਸੀਂ ਲਿਆ ਤੇ ਤੁਹਾਡਾ ਸਾਰਾ ਝੰਜਟ ਖਤਮ ਹੋ ਜਾਂਦਾ ਕਿ ਮੈਂ ਕੀ ਕਰਾਵਾਂ। ਆਹ ਵੇਖੋ, ਇੱਕ ਹਲਕੇ 'ਚ ਆਪਣੇ ਕੋਲ ਇਹ ਕਲਰ ਆ। ਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਸ਼ੁਕਰੀਆ ਜੀ।